ਵਕਤ ਆਪਾਂ ਸਭਰਾ ਬੰਨ ਤੇ ਖੜੇ ਆ, ਚੋਰੀ ਹੋ ਗਿਆ ਵੀਰ ਦਾ ਮੋਟਰਸਾਈਕਲ। ਵੇਖੋ, ਸੇਵਾ ਕਰਨ ਵਾਸਤੇ ਆਇਆ ਸੀ ਸਭਰਾ ਬੰਨ ਤੇ। ਅੱਗੇ ਵੀ ਇੱਕ ਦੋ ਤਿੰਨ ਮੋਟਰਸਾਈਕਲ ਬਾਬਾ ਜੀ ਉਹਨਾਂ ਦੇ ਵੀ ਚੋਰੀ ਹੋਏ ਆ, ਜਿਹੜੇ ਇੱਥੇ ਸੇਵਾ ਕਰਨ ਆਉਂਦੇ ਸੀ। ਤੇ ਮੈਂ ਕਿਹਾ ਲੱਖ ਲਾਹਨਤ, ਉਹਦਾ ਕੱਖ ਨਹੀਂ ਜੇ ਬਣਨਾ, 2-3 ਹਜ਼ਾਰ ਤੋਂ ਵੱਧ ਤੁਹਾਡਾ ਵਿਕਣਾ ਨਹੀਂ ਜੇ। ਇਹ ਗਰੀਬ ਦਾ ਲੱਖ ਰੁਪਈਆ ਤਾਂ ਹੋ ਗਿਆ।
ਮੇਰਾ ਗਰੀਬ ਦਾ ਮੋਟਰਸਾਈਕਲ।
ਤੇ ਲੱਖ ਰੁਪਈਆ ਹੋਰ ਪਾਊ, 2 ਲੱਖ ਚ ਠੁਕੂ। ਤੇ ਵੀਰ ਆਪਦੇ ਚਾਰ ਧੀਆਂ ਤੇ ਇੱਕ ਕਾਕਾ, ਪਤਾ ਨਹੀਂ ਕਿਸ ਤਰ੍ਹਾਂ ਗੁਜ਼ਾਰਾ ਕਰਦਾ। ਤੇ ਇਹਨੇ ਫਿਰ ਆਖਿਆ ਨਹੀਂ, ਜ਼ਮੀਨ ਨਹੀਂ ਇਹਦੀ ਹੈਗੀ, ਇਹਦਾ ਕਿਹੜਾ ਕੁਝ ਡੁੱਬਦਾ। ਫਿਰ ਵੀ ਇੱਥੇ ਸੇਵਾ ਵਾਸਤੇ ਆਇਆ ਸੀ ਵੀ ਸਾਡੇ ਕਿਸਾਨ ਭਰਾਵਾਂ ਦੀਆਂ ਫਸਲਾਂ ਖਤਮ ਹੋ ਗਈਆਂ ਤੇ ਸਾਡੇ ਪੱਲੇ ਕੀ ਹੈ, ਕਿਸਾਨਾਂ ਦੇ ਸਿਰ ਤੋਂ ਸਾਰਾ ਸਿਸਟਮ ਚੱਲਦਾ। ਤੇ ਇਹ ਵੀਰ ਤੋੜੇ ਚੁੱਕ ਰਿਹਾ ਸੀ ਉੱਥੇ, ਜਿੱਥੇ ਨਵੀਂ ਢਾਹ ਲੱਗੀ ਸੀ। ਅੱਜ 7 ਤਰੀਕ 9ਵਾਂ ਮਹੀਨੇ ਦੀ ਗੱਲ ਕਰਦੇ ਆ।
ਹੋਰ ਲਾਗੇ।
ਸੱਜਣੋ, ਇਹ ਵੀਡੀਓ ਅੱਗ ਵਾਂਗ ਫੈਲਾ ਦਿਆ ਜੇ। ਨੰਬਰ ਕੀ ਹੈ ਮੋਟਰਸਾਈਕਲ ਦਾ?
ਆ ਚਾਬੀ ਲੈ ਜਾ। ਚਾਬੀ ਰਹਿਣ ਦੇ।
ਨੰਬਰ ਤੁਹਾਨੂੰ ਦੱਸ ਦਿੰਦੇ ਆ, ਮੈਨੂੰ ਬੋਲਦੇ ਨੇ।
ਚਾਬੀ ਉਹ ਕੱਢੀ ਫੇਰ ਰਹਿਣ ਦੇ। ਹਾਂ, ਨਹੀਂ, ਨਹੀਂ, ਉੱਤੇ ਤੇ ਜਾ।
ਮੈਂ ਨਾ ਬੇਨਤੀ ਕਰਦਾ, ਭਾਵੇਂ 500-700 ਦਾ ਲੈ ਕੇ ਨਾ ਸੰਗਲ ਨਾਲ ਦੋਵੇਂ ਦੋਵੇਂ ਹੀ।
ਜਾ।
ਬਾਈ ਜੀ, PB 46 AL
34 ਵਾਲਾ ਵੀਰ, 34 ਵਾਲਾ ਨੰਬਰ।
5782 ਨੰਬਰ ਹੈ ਜੀ, 46 ਨੰਬਰ ਆ ਤਰਨ ਤਾਰਨ ਦਾ, AL model ਆ ਜੀ। ਕਹਿਣ ਤੋਂ ਭਾਵ 13-14 ਹੋਊਗਾ, 12-13 ਮਾਡਲ।
ਅੱਗੇ ਦੁਬਾਰਾ ਬੋਲ ਦੇ ਨੰਬਰ।
24 ਮਾਡਲ, 24 ਮਾਡਲ ਮਿੱਤਰੋ। ਤੇ ਫੋਨ ਨੰਬਰ ਕਿੰਨਾ ਹੈ ਆਪਣਾ?
99144 35564।
ਇਹ ਵੀਰ ਦਾ ਨੰਬਰ ਆ, ਕਿਤੇ ਵੀ ਕੋਈ ਕਬਾੜੀਆ ਲੈਂਦਾ ਜਾਂ ਖਰੀਦਦਾ, ਭਾਊ ਜੀ, ਕੋਈ ਵੀ ਵੀਰ ਜੇ ਸਾਨੂੰ ਵੱਜ ਗਿਆ, ਅਸੀਂ ਕਦੀ ਬਖਸ਼ਾਂਗੇ ਨਹੀਂ, ਕਿਉਂਕਿ ਚੋਰ ਆ ਨਾ ਜਿਹੜੇ, ਇਹ ਆਉਂਦੇ ਹੀ ਇਸੇ ਕੰਮ ਕਰਨ ਨੂੰ ਆ।
ਉਹ ਚੱਲ ਜਾ ਓਏ।
ਕੱਖ ਨਹੀਂ ਜੇ ਬਣਨਾ, ਇਹਨਾਂ ਨੇ ਸਮੈਕ ਜਾਂ ਕੋਈ ਚੀਜ਼ ਟੀਕਾ ਲਾ ਲੈਣਾ ਤੇ 2-3 ਹਜ਼ਾਰ ਰੁਪਏ ਚ ਦੇ ਦੇਣਾ। ਤੇ ਨਵਾਂ ਮੋਟਰਸਾਈਕਲ 24 ਮਾਡਲ ਭਾਊ ਜੀ, ਵੇਖੋ ਨਵੇਂ ਚ ਆ ਜਾਂਦਾ। ਤੇ ਇਸ ਵੀਰ ਦਾ ਆਪਾਂ ਮੋਟਰਸਾਈਕਲ ਵੀ ਲੱਭ ਕੇ ਦੇਣਾ ਤੇ ਇਹਦਾ ਸਹਿਯੋਗ ਵੀ ਕਰਨਾ ਭਰਾ ਦਾ, ਜੇ ਕਿਤੇ ਨਾ ਮੋਟਰਸਾਈਕਲ ਦਾ। ਬਾਕੀ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਿਆ, ਵੀਡੀਓ ਸ਼ੇਅਰ ਅੱਗ ਵਾਂਗੂ ਫੈਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।